ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਉਣੇ ਆ ਪਿੰਡ ਭੁੱਚੋ ਖੁਰਦ। ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਬਠਿੰਡੇ ਤੋਂ ਸੰਗਰੂਰ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ। ਸਿੱਧੂ ਡੇਅਰੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਆ ਤੇ ਇੱਥੇ ਇਹ ਭਰਾ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਵਹਿੜਾਂ ਵਿਕਰੀ ਵਾਲੀਆਂ ਹੁੰਦੀਆਂ। ਹਮੇਸ਼ਾ ਹੀ ਬਹੁਤ ਸਾਰੇ ਨਗ ਦਿਖਾਏ ਆ ਤੇ ਨਗ ਵੀ ਇਦਾਂ ਦੇ ਹੁੰਦੇ ਆ ਵੀ ਜਿਹੜਾ ਪਸ਼ੂ ਤੁਹਾਡੇ ਸਾਹਮਣੇ ਆਉਂਦਾ ਜਾਊਗਾ ਤੁਹਾਨੂੰ ਉਹੀ ਪਸੰਦ ਆਉਂਦਾ ਜਾਣਾ, ਕਿਉਂਕਿ ਇਦਾਂ ਦੀ ਨਸਲ ਕੁਆਲਿਟੀ, ਇਦਾਂ ਦੀਆਂ ਵੱਛੀਆਂ ਇਹ ਵੀਰ ਖਰੀਦਦਾ। ਅੱਜ ਫੇਰ ਬਾਈ ਨਗ ਦੋਸਤੋ ਇੱਥੇ ਵਿਕਾਊ ਹੈ। ਛੋਟੇ ਬੱਚੇ ਵੀ ਹੈਗੇ ਆ, ਜੇ ਕਿਸੇ ਵੀਰ ਨੇ ਘੱਟ ਪੇਮੈਂਟ ਇਨਵੈਸਟ ਕਰਨੀ ਹੈ ਤਾਂ ਉਹਦੇ ਲਈ ਨਿੱਕੀਆਂ ਵੱਛੀਆਂ ਹੈ। ਬਾਕੀ ਨਸਲ ਦੀ ਜੇ ਗੱਲ ਕਰਦੇ ਹਾਂ ਤਾਂ ਰੰਗ ਲਗਭਗ ਹਰੇਕ ਹੀ ਮਿਲ ਜਾਣਾ, ਜਰਸੀ ਵੀ ਹੈ ਤੇ ਐਚ ਐਫ ਤਾਂ ਬਹੁਤ ਸਾਰੀਆਂ। ਇਸੇ ਵੀਡੀਓ 'ਚ ਇੱਕ ਗੱਭਣ ਵੱਛੀ ਵੀ ਤੁਹਾਨੂੰ ਦਿਖਾਊਂਗਾ। ਸੋ ਟੋਟਲ ਨਗ ਬਾਈ ਰਹਿਣਗੇ ਤੇ ਸ਼ੁਰੂਆਤ ਆਪਾਂ ਇਧਰੋਂ ਜਰਸੀ ਵਾਲੇ ਪੱਖ ਤੋਂ ਕਰਾਂਗੇ, ਉਸ ਤੋਂ ਬਾਅਦ ਚ ਆਪਾਂ ਚੱਲਾਂਗੇ ਪਰਲੇ ਪਾਸੇ ਵਾਲੀ ਖੁਰਨੀ ਨੂੰ। ਸੋ ਤੁਸੀਂ ਲਾਸਟ ਤੱਕ ਵੀਡੀਓ ਦੇਖਦੇ ਰਹੋ। ਬਾਈ ਨਗ ਹੈ, ਇੱਕ ਚਾਹੀਦਾ ਇੱਕ ਖਰੀਦ ਲਿਓ ਤੇ ਪੰਜ ਚਾਹੀਦੇ ਪੰਜ ਖਰੀਦ ਲਿਓ। ਆਹ ਸਹੀ ਹੈ ਵੀ ਤੁਸੀਂ ਜਦੋਂ ਇੱਥੇ ਆਓਗੇ ਤੁਹਾਨੂੰ ਇਹਨਾਂ ਚੋਂ ਵੱਛੀਆਂ ਜ਼ਰੂਰ ਪਸੰਦ ਆ ਜਾਣਗੀਆਂ। ਸ਼ੁਰੂਆਤ ਇਧਰੋਂ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ ਬਾਈ, ਬਾਈ ਨਗ ਅੱਜ ਆਪਣੇ ਕੋਲ ਮੌਜੂਦ ਹੈ ਹਨਾ?
ਹਾਂਜੀ, ਇੱਕੀ ਹੀਫਰ ਹੈ ਜੀ, ਜਿਨ੍ਹਾਂ ਚੋਂ ਇੱਕ ਵੈੜ ਦੋ ਦੰਦ ਹੈ ਜੀ।
ਹੂੰ ਠੀਕ ਹੈ।
ਵੱਡੀਆਂ ਚੋਂ ਇਹ ਵੱਛੀ ਹੈਗੀ ਗੱਭਣ, ਇਹ ਖੀਰੀ ਹੈ ਜੀ।
ਹੂੰ ਠੀਕ ਹੈ।
ਹਾਂਜੀ ਹਾਂਜੀ,
ਵੱਡੀਆਂ ਚੋਂ ਜਾਣੀ ਜਿਹੜੀ ਖਾਲੀ ਉਹਨਾਂ ਚੋਂ ਇੱਕ ਦੋ ਦੰਦ ਆ, ਬਾਕੀ ਸਭ ਖੀਰੀਆਂ।
ਇੱਕ ਇੱਕ ਦੋ ਦੰਦ ਆ ਵੀਰੇ। ਹਾਂਜੀ, ਦੂਜੇ ਸਾਰੀਆਂ ਖੀਰੀਆਂ ਵੱਛੀਆਂ, ਇੱਕ ਅੱਧੀ ਦੇ ਨਿਸ਼ਾਨਾ ਨਿਸ਼ਾਨੀ ਹੋਈ ਤਾਂ ਆਪਾਂ ਉਹ ਦੱਸ ਦਾਂਗੇ ਮੌਕੇ ਦੇਖ ਕੇ।
ਠੀਕ ਹੈ। ਹੂੰ ਠੀਕ ਹੈ। ਸੋ ਦੋਸਤੋ ਚਾਰਾਂ ਥਣਾਂ ਤੋਂ ਐਕਸਟਰਾ ਜੇ ਕਿਸੇ ਦੇ ਸ਼ਾਖ ਹੋਊਗੀ ਤਾਂ ਤੁਹਾਨੂੰ ਦੱਸੀ ਜਾਊਗੀ।
ਹਾਂਜੀ ਹਾਂਜੀ
ਦੰਦੋਂ ਤੁਸੀਂ ਇਹ ਮੰਨ ਲਓ ਵੀ ਇਹ ਸਾਰੀਆਂ ਖੀਰੀਆਂ ਹੀ ਆ, ਸਿਰਫ ਇੱਕ ਆ ਦੋ ਦੰਦ।
ਬਾਈ ਜੀ, ਤਾਂ ਆਪਾਂ ਇੱਕ ਆਪਣੀ ਆਦਤ ਰਹੀ ਹੈ, ਇਹ ਨਹੀਂ ਆਪਾਂ ਹਾਈਟ ਵੇਖ ਕੇ ਕਹਿ ਦਈਏ ਜੀ ਬਾਰਾਂ ਮਹੀਨੇ ਦੀ, ਚੌਦਾਂ ਮਹੀਨੇ, ਆਪਾਂ ਕਿਹੜਾ ਬਾਈ ਜੀ ਘਰੇ ਸਵਾਈਆਂ ਗਾਵਾਂ।
ਹੂੰ ਸਹੀ ਹੈ।
ਹਾਂਜੀ, ਆਪਾਂ ਨਹੀਂ ਕਹਿੰਦੇ, ਆਪਾਂ ਤਾਂ ਦੰਦਾਂ ਤੋਂ ਆਪਦਾ ਜੱਜਮੈਂਟ ਕਰਨ, ਹਾਈਟ ਤੋਂ ਜੱਜਮੈਂਟ ਕਰਨ ਜੀ, ਕਿੱਦਾਂ ਹੀ।
ਹੂੰ ਸਹੀ ਹੈ, ਸਹੀ ਹੈ।
ਹਾਂਜੀ, ਉਹ ਭਰਾ ਸਾਰੇ ਅੱਜ ਕੱਲ੍ਹ ਸੂਝਵਾਨ ਆ ਜੀ।
ਹੂੰ ਦੋਸਤੋ ਕਹਿਣ ਦਾ ਮਤਲਬ ਇਹ ਆ ਵੀ ਤੁਸੀਂ ਵੱਛੀ ਦੀ ਉਮਰ ਆਪੇ ਹੀ ਜੱਜਮੈਂਟ ਕਰ ਲਿਓ, ਅਸੀਂ ਤੁਹਾਨੂੰ ਖੀਰੀਆਂ ਦੋਂਦੀਆਂ ਦੱਸ ਸਕਦੇ ਹਾਂ। ਸੋ ਇਹ ਖੀਰੀਆਂ ਵੱਛੀਆਂ, ਛੋਟੀ ਉਮਰ ਦੇ ਬੱਚੇ, ਨਸਲ ਜਰਸੀ ਪਹਿਲੇ ਨੰਬਰ ਦੇ ਉੱਤੇ, ਇਹ ਤੋਂ ਬਾਅਦ 'ਚ ਫੇਰ ਜਰਸੀ, ਤਿੰਨ ਨਗ ਜਰਸੀ ਨਸਲ ਦੇ ਆ ਤੇ ਬਾਕੀ ਐਚ ਐਫ ਵੱਛੀਆਂ ਬਹੁਤ ਸਾਰੀਆਂ ਇੱਥੇ ਮੌਜੂਦ ਆ। ਇਹ ਵੀ ਵੱਛੀ ਦਾ ਢਾਂਚਾ ਦੇਖਿਓ, ਬਹੁਤ ਸੋਹਣੀ ਵੱਛੀ ਹੈ। ਨਿਰਮਲ ਇੱਧਰ ਨੂੰ ਲਈ ਮਾੜਾ। ਸੋ ਸਟਰਕਚਰ ਤੁਸੀਂ ਦੇਖ ਸਕਦੇ ਹੋ ਇਹਦਾ, ਸੋਹਣਾ ਢਾਂਚਾ ਦੱਸੋ, ਛੋਟੀ ਉਮਰ ਹੈ, ਦੰਦੋਂ ਖੀਰੀ ਵੱਛੀ। ਇੱਕ ਹੋਰ ਬੱਚਾ, ਇਹ ਜਰਸੀ ਪੱਖ ਦੀਆਂ ਵੱਛੀਆਂ ਦੱਸੋ ਤਿੰਨ। ਛੋਟੀ ਉਮਰ ਹੈ ਇਹਦੀ ਪਹਿਲੀਆਂ ਦੋਵਾਂ ਨਾਲੋਂ, ਹਜੇ ਬੱਚਾ ਹੀ ਹੈ, ਥੋੜਾ ਟਾਈਮ ਪਹਿਲਾਂ ਹੀ ਦੁੱਧ ਪੀਣਾ ਬੰਦ ਕੀਤਾ ਹੋਊਗਾ, ਇਹਦੇ ਢਾਂਚੇ ਤੋਂ ਇਹ ਲੱਗਦਾ। ਇਹ ਤੋਂ ਬਾਅਦ ਚ ਐਚ ਐਫ ਤੋਰਨੀਆਂ ਸ਼ੁਰੂ ਕਰਦੇ ਆ। ਬਈ ਉਧਰ ਨੂੰ ਲੈ ਚੱਲੀ ਮੈਟਾਂ ਨੂੰ। ਦੇਖੋ ਵੱਛੀ ਦੀ ਬਣਤਰ, ਹਜੇ ਬੱਚਾ ਛੋਟੀ ਉਮਰ ਦਾ, ਸੋਹਣਾ ਰੰਗ ਰੂਪ ਹੈ ਦੋਸਤੋ, ਸੋਹਣਾ ਢਾਂਚਾ ਹੈ। ਇਹ ਵੀ ਵੱਛੀ ਤੁਸੀਂ ਦੇਖ ਸਕਦੇ ਹੋ, ਥੋੜਾ ਟਾਈਮ ਪਹਿਲਾਂ ਹੀ ਇਹਦੇ ਸਿੰਗ ਜਿਹੜੇ ਉਹ ਦਗਾਏ ਗਏ ਹੈ। ਹਾਈਟ ਚੰਗੀ ਹੈ, ਲੰਬਾਈ ਚੰਗੀ ਹੈ, ਉਮਰ ਛੋਟੀ ਹੈ, ਬੱਚਾ ਹਜੇ। ਰੰਗ ਬਹੁਤ ਸੋਹਣਾ ਇਹਦਾ ਵੀ। ਤਿੰਨ ਛੋਟੇ ਬੱਚੇ ਹੋਰ ਜਿਹੜੇ ਤੁਹਾਨੂੰ ਤੋਰ ਕੇ ਦਿਖਾਉਣੇ ਆ। ਸੋ ਇਹ ਵੀ ਬੱਚਾ ਦੇਖੋਗੇ, ਇਹ ਵੀ ਛੋਟੀ ਉਮਰ ਦੋਸਤੋ ਇਹਦੀ, ਬਹੁਤ ਸੋਹਣਾ ਫੇਸ ਵਾਈਟ ਰੰਗ ਦਾ, ਰੰਗ ਰੂਪ ਪ੍ਰਿੰਟ ਚੰਗਾ। ਇਹ ਜਿਹੜੀਆਂ ਛੋਟੀਆਂ ਵੱਛੀਆਂ ਇਹ ਉਹਨਾਂ ਭਰਾਵਾਂ ਵਾਸਤੇ ਹੁੰਦੀਆਂ, ਕਈ ਵਾਰਾਂ ਕਿਸੇ ਨੇ ਨਗ ਦੋ ਖਰੀਦਣੇ ਚਾਹੁੰਦਾ, ਵੱਡੀਆਂ ਦੋ ਮਹਿੰਗੀਆਂ ਪੈਂਦੀਆਂ ਤਾਂ ਨਾਲ ਇੱਕ ਛੋਟਾ ਬੱਚਾ ਖਰੀਦਿਆ ਜਾ ਸਕਦਾ ਹੁੰਦਾ, ਜਾਂ ਕੋਈ ਭਰਾ ਜੇ ਛੋਟੀ ਵੱਛੀ ਖਰੀਦਣੀ ਚਾਹੁੰਦਾ। ਇਹਦੇ ਸਿੰਗ ਹੁਣ ਹੀ ਦਾਗੇ ਆ ਦੋਸਤੋ। ਕੱਦ ਜੇ ਗੱਲ ਕਰਦੇ ਆ ਤਾਂ ਲਗਰ ਵਾਂਗੂ ਵਧੀ ਵੀ ਵੱਛੀ ਹੈ, ਇਦਾਂ ਦਾ ਇਹਦਾ ਸਟਰਕਚਰ, ਰੰਗ ਸੋਹਣਾ ਹੈ, ਵਾਈਟ ਰੰਗ ਦੇ ਵਿੱਚ ਹੈ। ਰੱਸੇ ਦੀ ਥੋੜੀ ਜਿਹੀ ਅਲਕਤ ਮਨਾਉਂਦੀ ਹੈ ਕਿਉਂਕਿ ਇਹ ਹਜੇ ਹੋ ਸਕਦਾ ਵੀ ਇਹ ਖੁੱਲੀ ਫਿਰਦੀ ਰਹੀ ਹੋਵੇ।
ਸਿੰਘਾਂ ਦਾ ਵੀ ਕਰਦੀ ਹੈ, ਸਿੰਘ ਲੇਟ ਦਿਖਾਇਆ ਨਹੀਂ
ਅੱਛਾ, ਸਿੰਗ ਲੇਟ ਦਿਖਾਉਣ ਕਰਕੇ ਥੋੜਾ ਡਰਦੀ ਹੈ। ਸੋ ਇਹ ਹੋਰ ਤੁਸੀਂ ਇੱਕ ਬੱਚਾ ਛੋਟੀ ਉਮਰ ਦਾ ਇਹਨਾਂ ਵੱਛੀਆਂ ਚੋਂ ਦੇਖ ਸਕਦੇ ਹੋ। ਸੋ ਇਹ ਦੱਸੋ ਜਿਹੜੇ ਛੋਟੀ ਉਮਰ ਦੇ ਬੱਚੇ ਤਿੰਨ ਜਰਸੀ ਤੇ ਉਹ ਤੋਂ ਬਿਨਾਂ ਨਗ ਜਿਹੜੇ ਉਹ ਪੰਜ ਐਚ ਐਫ ਨਸਲ ਚ ਪੈਂਦੇ ਛੋਟੇ ਬੱਚੇ ਆ, ਉਹ ਤੁਹਾਨੂੰ ਦਿਖਾਤੇ ਆ। ਬਾਕੀ ਆਪਾਂ ਹੁਣ ਜਿਹੜੀਆਂ ਵੱਛੀਆਂ ਦਿਖਾਵਾਂਗੇ ਥੋੜ੍ਹੀਆਂ ਵੱਡੀ ਉਮਰ ਦੇ ਵਿੱਚ ਹੈ। ਸ਼ੁਰੂਆਤ ਇਹਨਾਂ ਦੇ ਵਿੱਚੋਂ ਵੀ ਇਸ ਸਾਈਡ ਤੋਂ ਕਰਾਂਗੇ ਕਿਉਂਕਿ ਇੱਧਰ ਘੱਟ ਉਮਰ ਵਾਲੀਆਂ, ਜਿਵੇਂ ਜਿਵੇਂ ਗਾਂਹ ਨੂੰ ਜਾਵਾਂਗੇ ਥੋੜ੍ਹੀ ਥੋੜ੍ਹੀ ਉਮਰ ਇਹਨਾਂ ਦੀ ਵੱਧਦੀ ਜਾਊਗੀ। ਢਾਂਚਾ ਦੇਖਿਓ, ਜਿਹੜੀ ਵੈੜ ਹੁਣ ਬਾਈ ਤੋਰੂਗਾ, ਵੱਛੀ ਤੋਰੂਗਾ, ਸਟਰਕਚਰ ਕਿੰਨਾ ਮਜ਼ਬੂਤ ਹੈ, ਬਰੀਡ ਕੁਆਲਿਟੀ ਦੀ ਤੁਸੀਂ ਜੱਜਮੈਂਟ ਕਰ ਲਿਓ। ਚੰਗਾ ਢਾਂਚਾ ਦੋਸਤੋ, ਸੋਹਣੀ ਸੰਭੀ ਵੀ ਵੱਛੀ, ਤੋਰ ਤੂਰ ਦੇਖ ਸਕਦੇ ਹੋ ਤੁਸੀਂ ਵੀਡੀਓ 'ਚ। ਬਾਕੀ ਰੇਟ ਜਿਹੜੇ ਆ, ਕੀਮਤਾਂ, ਉਹ ਫੋਨ ਦੇ ਉੱਤੇ ਹੀ ਰਹਿਣੇ ਆ। ਲਿਆ ਬਈ।
ਬਈ। ਅੱਜ ਜੇ ਕੋਈ ਬੰਦਾ ਕਈ ਵਾਰੀ ਨਾ ਇਕੱਠੀਆਂ ਬਾਈ ਜੀ ਕਹਿੰਦੇ ਆ ਤੇ ਆਪਾਂ ਰੇਟ ਉਹੀ ਜਿਹਾ ਕਰਾਂਗੇ ਬਾਈ ਨਾਲ ਫੋਨ ਤੇ ਹੀ।
ਹੂੰ ਠੀਕ ਹੈ।
ਹਾਂਜੀ ਹਾਂਜੀ, ਜੇ ਇਕੱਠੀਆਂ ਕੋਈ ਲੈ ਲੂਗਾ ਤਾਂ ਆਪਾਂ ਕੋਈ ਨਾ ਹੋ ਜਾਊਗਾ ਜੀ।
ਸੋ ਠੀਕ ਹੈ। ਬਾਕੀ ਇੱਕ ਗੱਲ ਹੋਰ ਬੇਨਤੀ ਹੈ ਵੀ ਜਿਹਨੇ ਵੀ ਪਸ਼ੂ ਖਰੀਦਣਾ ਹੈ, ਆ ਕੇ ਦੇਖਿਆ ਕਰੋ, ਸਾਹਮਣੇ ਖੜਿਆ ਕਰੋ ਪਸ਼ੂ ਦੇ, ਫਿਰ ਜੱਜਮੈਂਟ ਹੁੰਦੀ ਹੈ ਕਿਹੜਾ ਪਸ਼ੂ ਕਿਸ ਨਸਲ ਦਾ।
ਬਾਈ ਆਉਣ ਤੇ ਵੀਡੀਓ ਦੇਖਣ 'ਚ ਬੜਾ ਫਰਕ ਪੈਂਦਾ ਜੀ। ਮੈਂ ਤਾਂ ਕਹਿੰਦਾ ਵੀ ਇੱਥੇ ਆ ਕੇ ਸੌਦਾ ਕਰਿਆ ਕਰੋ ਜੀ।
ਸਹੀ ਹੈ, ਸਹੀ ਹੈ,
ਸਾਹਮਣੇ ਹੋਰ ਕੁਝ ਲੱਗਦਾ, ਵੀਡੀਓ 'ਚ ਹੋਰ ਕੁਝ ਲੱਗਦਾ।
ਹੂੰ
ਵੈਸੇ ਆਪਾਂ ਤਾਂ ਕਦੇ ਇਹ ਕੰਮ ਕੀਤਾ ਨਹੀਂ, ਪਰ ਫਿਰ ਵੀ ਸਾਹਮਣੇ ਖੜ ਕੇ ਬੰਦਾ ਲੈਂਦਾ, ਮੈਨੂੰ ਇੰਨਾ ਪਤਾ ਵੀ ਦੋ ਨਗ ਲੈਂਦਾ ਬੰਦਾ, ਤਿੰਨ ਲੈ ਲੈਂਦਾ ਜੀ।
ਸਹੀ ਹੈ। ਸੋ ਦੋਸਤੋ ਇਹ ਵਾਕਈ ਫਾਇਦਾ ਹੈ ਵੀ ਜੇ ਕੋਈ ਚੱਲ ਕੇ ਆ ਗਿਆ ਭਰਾ ਤਾਂ ਹੋ ਸਕਦਾ ਉਹ ਇੱਕ ਖਰੀਦਣ ਦੀ ਬਜਾਏ ਦੋ ਜਾਂ ਤਿੰਨ ਹੀ ਲੈ ਕੇ ਜਾਵੇ, ਕਿਉਂਕਿ ਵੱਛੀਆਂ ਸੋਹਣੀਆਂ ਪਸੰਦ ਆ ਜਾਂਦੀਆਂ, ਬਾਕੀ ਸੌਦਾ ਵੀ ਸਾਹਮਣੇ ਖੜ ਕੇ ਹੀ ਰਲਣਾ ਹੁੰਦਾ।
ਤਿੰਨ ਨੰਬਰ ਵਾਲੀ ਵੱਛੀ ਇਸ ਸਾਈਡ ਤੋਂ ਤੋਰਾਂਗੇ। ਬਹੁਤ ਸੋਹਣਾ ਸਟਰਕਚਰ, ਬਹੁਤ ਸੋਹਣਾ ਰੰਗ, ਵਾਈਟ ਬਲੈਕ, ਦੰਦੋਂ ਖੀਰੀ, ਢਾਂਚਾ ਦੇਖ ਲਓ, ਉੱਤੋਂ ਬਿਲਕੁਲ ਸਿੱਧੀ ਦਿਸਦੀ ਹੋਣੀ ਹੈ। ਸੋਹਣਾ ਰੰਗ ਦੋਸਤੋ ਵੈੜ ਦਾ, ਕੋਈ ਪੇਟ ਨਹੀਂ ਵਧਿਆ, ਇਹ ਨਹੀਂ ਗੱਲ ਵੀ ਕੋਈ ਘੱਟ ਸੰਭਾਲ ਵਾਲੇ ਥਾਂ ਤੋਂ ਆਈ ਹੋਊਗੀ, ਪੂਰੀ ਸੰਭੀ ਵੀ ਵੱਛੀ ਦਿਸਦੀ ਹੈ। ਇਹ ਵੱਛੀ ਦੇ ਸਿੰਗ ਜਿਹੜੇ ਉਹ ਲੇਟ ਦਾਗੇ ਗਏ ਆ। ਢਾਂਚਾ ਤੁਸੀਂ ਦੇਖ ਲਓ, ਕਈ ਵੀਰ ਸਿੰਗ ਜਿਹੜੇ ਉਹ ਸਹੀ ਉਮਰ 'ਚ ਨਹੀਂ ਦਗਾਉਂਦੇ, ਤਾਂ ਇਹਦੇ ਥੋੜੇ ਸਿੰਗ ਲੇਟ ਦਾਗੇ ਗਏ ਆ। ਬਾਕੀ
ਦੰਦ ਪੱਟਣੇ ਪੜਦੇ ਨੇ।
ਦੰਦ ਇਹਨਾਂ ਦੇ ਤਾਂ ਵੈਸੇ ਊਂ ਲੋਟ ਤਾਂ ਹੈ, ਬਸ ਠੀਕ ਹੈ।
ਖੀਰੀ ਹੈ, ਖੀਰੀ ਹੈ।
ਤੇ ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ ਦੋਸਤੋ, ਅਲੱਗਾ ਹੀ ਰੰਗ, ਸਾਰੀਆਂ ਚੋਂ ਵੱਖਰੀ ਦਿਸੂਗੀ ਤੁਹਾਨੂੰ। ਦੇਖੋ ਢਾਂਚਾ, ਬਹੁਤ ਸੋਹਣੀ ਵੱਛੀ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਲਿਓ ਤੁਸੀਂ। ਅੱਜ ਕੱਲ੍ਹ ਚੰਗੀਆਂ ਸੀਮਨ ਬੈਂਕਾਂ ਜਿਹੜੀਆਂ ਹੈਗੀਆਂ ਵਰਲਡ ਵਾਈਡ ਦੀ ਜੇ ਗੱਲ ਕਰਦੇ ਹਾਂ, ਏ ਬੀ ਐਸ ਦੀ ਗੱਲ ਕਰਦੇ ਹਾਂ, ਤਾਂ ਹੁਣ ਰੈੱਡ ਐਂਡ ਵਾਈਟ ਬੁੱਲ ਆ ਰਹੇ ਆ। ਤੁਸੀਂ ਐਚ ਐਫ ਦੇ ਵਿੱਚ ਰੈੱਡ ਐਂਡ ਵਾਈਟ ਬੁੱਲ ਇਹਨਾਂ ਵੱਛੀਆਂ ਤੇ ਯੂਜ਼ ਕਰ ਸਕਦੇ ਹੋ, ਇਸ ਤਰ੍ਹਾਂ ਦੇ ਬੱਚੇ ਪੈਦਾ ਹੋਣਗੇ।
ਲਓ ਜੀ,
ਇੱਕ ਹੋਰ ਵਾਈਟ ਫੇਸ ਵਾਲੀ ਵੱਛੀ ਦੇਖ ਲਓ। ਇਹ ਥੋੜੇ ਟਾਈਮ ਦੇ ਵਿੱਚ ਬਹੁਤ ਸਾਰੀਆਂ ਵੱਛੀਆਂ ਇਦਾਂ ਦੀਆਂ ਦੇਖੀਆਂ ਵੀ ਜਿਨ੍ਹਾਂ ਦਾ ਮੂੰਹ ਸਾਰਾ ਚਿੱਟਾ ਹੈ, ਇਕੱਲੇ ਕੰਨ ਜਿਹੜੇ ਉਹ ਬਲੈਕ ਹੈ। ਸੀਮਨ ਦੀ ਡਿਟੇਲ ਅਸੀਂ ਵੀਡੀਓ 'ਚ ਨਹੀਂ ਬੋਲਦੇ ਹੁੰਦੇ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਵੀ ਤੁਸੀਂ ਢਾਂਚਾ ਖਰੀਦੋ, ਇਹਨਾਂ ਦੀ ਏ ਆਈ ਸੈਕਸਡ ਸੀਮਨ ਨਾਲ ਕਰਾਓ ਤੇ ਵੱਛੀਆਂ ਦੇ ਰਿਕਾਰਡ ਸਾਂਭੋ ਜਿਹੜੇ ਤੁਹਾਡੇ ਹੱਥੀਂ ਜੰਮਣ, ਕਿਉਂਕਿ ਸਾਡੀਆਂ ਖਰੀਦੀਆਂ ਹੋਈਆਂ ਬਾਈ ਚਾਂਸ ਕਿਸੇ ਚੰਗੇ ਬੁੱਲ ਦਾ ਨਾਮ ਲੈ ਤਾ ਇਹ ਉਸ ਬੁੱਲ ਦੀ ਵੱਛੀ ਨਾ ਹੋਈ ਤੇ ਤੁਸੀਂ ਉਹ ਬੁੱਲ ਸਾਰੀ ਉਮਰ ਇਸ ਵੱਛੀ ਤੇ ਵਰਤਣਾ ਹੀ ਨਹੀਂ, ਤਾਂ ਉਹਦੇ ਨਾਲ ਤੁਹਾਡਾ ਨੁਕਸਾਨ ਹੈ। ਇਹ ਤੋਂ ਬਿਹਤਰ ਇਹ ਆ ਵੀ ਅਸੀਂ ਸੀਮਨ ਨਹੀਂ ਦੱਸਦੇ, ਕਿਉਂਕਿ ਪਤਾ ਵੀ ਨਹੀਂ ਹੈ ਖਰੀਦੀਆਂ ਹੋਈਆਂ, ਜਿਹਦਾ ਪਤਾ ਹੁੰਦਾ ਉਹਦੀ ਨਾਲ ਵੀਡੀਓ ਬਣ ਕੇ ਆਉਂਦੀ ਹੈ ਪ੍ਰੋਪਰ, ਜੇ ਕੋਈ ਫਾਰਮ ਚੋਂ ਜਿਹੜੀ ਵੀ ਵੱਛੀ ਲਿਆਂਦੀ ਜਾਂਦੀ ਹੈ। ਸੋ ਸੋਹਣੇ ਢਾਂਚੇ ਆ, ਆਪਦੀ ਮਰਜ਼ੀ ਦਾ ਆਪਦੀ ਪਸੰਦ ਦਾ ਸੀਮਨ ਲਵਾ ਕੇ ਇਹਨਾਂ ਤੋਂ ਤੁਸੀਂ ਜਿਹੜਾ ਬਰੀਡਿੰਗ ਕਰ ਸਕਦੇ ਹੋ। ਕਨਫਰਮ ਖੀਰੀ ਹੈ, ਚੰਗਾ ਢਾਂਚਾ ਇਹਦਾ ਵੀ, ਮਜ਼ਬੂਤ ਆ, ਲੱਤਾਂ ਦੀ ਵੀ ਸੋਹਣੀ ਹੈ।
ਸੱਤ ਨੰਬਰ ਵੱਛੀ ਸੀਗੀ।
ਠੀਕ ਹੈ, ਅੱਠ ਨੰਬਰ ਤੇ ਇੱਕ ਵੱਛੀ ਤੁਸੀਂ ਦੇਖ ਲਓ। ਵੈਸੇ ਤਾਂ ਮੈਂ ਪਹਿਲਾਂ ਗੱਲ ਕੀਤੀ ਸੀ ਵੀ ਜੇ ਇੱਕ ਇੱਕ ਖੋਲਦੇ ਜਾਂਦੇ ਆ ਤਾਂ ਸੋਹਣੀ ਲੱਗਦੀ ਜਾਂਦੀ ਹੈ, ਪਰ ਮੇਰੇ ਖਿਆਲ 'ਚ ਨਗੀਨਾ ਹੀ ਹੈ।
ਇਹ ਨਹੀਂ ਪਤਾ ਵੀ ਕਿਵੇਂ ਭਰਾ ਅੱਗੇ ਸੇਲ ਕਰ ਦਿੰਦੇ ਇਦਾਂ ਦੀਆਂ ਵੱਛੀਆਂ ਨੂੰ, ਜਦੋਂ ਹਾਲਾਂਕਿ ਹੁਣ ਇਹ ਆਮਦਨ ਦੇਣ ਤੇ ਆਈਆਂ ਖੜੀਆਂ, ਕਿਉਂਕਿ ਇਹਨਾਂ ਨੇ ਜਨਵਰੀ ਫਰਵਰੀ ਤੱਕ ਗੱਭਣ ਹੋ ਜਾਣਾ ਤੇ ਅਗਲੇ ਸਾਲ 'ਚ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਨੇ ਤਿਆਰ ਹੋ ਕੇ ਜਾਂ ਤਾਂ ਤੁਹਾਨੂੰ ਦੁੱਧ ਦੇ ਦੇਣੀਆਂ।
ਬਾਈ ਜੀ ਬਾਈ ਜਗਜੀਤ, ਇੱਕ ਦੋ ਵੱਛੀਆਂ ਜ਼ਰੂਰ ਨਰਮ ਹੈ, ਸਾਰੀਆਂ ਵੱਛੀਆਂ ਬੋਡੀ ਆਪਣੇ ਆਪਣੇ ਲੈਗ ਸਕੋਰ ਬਣੀਓ ਤੇ ਉੱਪਰੋਂ ਜਿੰਨਾ ਕਿ ਜਿਹੜੇ ਹਿਸਾਬ ਨਾਲ ਦੀ ਉਮਰ ਆ, ਬੋਡੀ weight ਵਧੀਆ ਹੀ ਸਾਰੀਆਂ।
ਹੂੰ ਹੂੰ ਸਹੀ ਹੈ, ਸਮਝਾਂ ਹੋਈਆਂ, ਮੈਂ ਪਹਿਲਾਂ ਹੀ ਇਹ ਜ਼ਿਕਰ ਕਰਤਾ ਸੀ। ਸੋ ਇਹ ਮੈਂ ਗੱਲ ਕਰ ਰਿਹਾ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਜਾਂ ਤਾਂ ਇਹ ਦੁੱਧ ਤੇ ਆ ਜਾਣਗੀਆਂ ਤੇ ਜਾਂ ਤੁਸੀਂ ਜੇ ਗੱਭਣ ਵੇਚਣੀਆਂ ਹੋਈਆਂ ਤੇ ਵਿਕ ਵੀ ਜਾਣਗੀਆਂ, ਬਾਕੀ ਸੰਭਾਲ ਤੇ ਡਿਪੈਂਡ ਕਰੂਗਾ। ਸੋ ਵੱਛੀਆਂ ਤੁਹਾਨੂੰ ਦਿਖਾਉਂਦੇ ਜਾਂਦੇ ਆ ਸਾਰੀਆਂ।
ਇਹ ਦੋਂਦੀ ਹੈ ਵੱਛੀ ਜੀ।
ਠੀਕ ਹੈ, ਇਹ ਦੋ ਦੰਦ ਵੱਛੀ ਹੈ ਦੱਸੋ।
ਹਾਂਜੀ
ਸਹੀ ਹੈ, ਚੱਕ ਰਹੀ ਹੈ ਦੋ ਵਾਲੇ ਦੰਦ, ਇਹਨੂੰ ਤੁਸੀਂ ਹੁਣ ਦੋਂਦੀ ਮੰਨੋਗੇ।
ਆਪਾਂ ਬਾਈ ਦੋਂਦੀ ਵੀ ਦੱਸ ਹੀ ਦੋ ਚੱਕ ਚੱਕ ਲਈ ਹੈ ਨਾ ਜੀ।
ਸਹੀ ਹੈ। ਸੋ ਇਹ ਦੋ ਦੰਦ ਵੱਛੀ ਹੈ, ਜਨਵਰੀ ਤੱਕ ਜਾਂਦਾ ਗੱਭਣ ਹੋ ਜਾਣੀ ਹੈ। ਥੋੜਾ ਜਿਹਾ ਬਾਡੀ ਸਕੋਰ ਉਮਰ ਦੇ ਹਿਸਾਬ ਤੇ ਥੋੜਾ ਘੱਟ ਦਿਸਦਾ, ਪਰ ਓਨੀ ਛੇਤੀ ਇਹ ਗਰੋਥ ਵੀ ਕਰੂ। ਕਈ ਵਾਰ ਕਿਸੇ ਵੀਰ ਨੇ ਘੱਟ ਸਾਂਭੀ ਹੁੰਦੀ ਹੈ, ਜਦੋਂ ਪੂਰੀ ਸਾਂਭ ਗਈ ਤਾਂ ਇਹਨੇ ਵਜਨ ਪੂਰਾ ਚੱਕਣ ਲੱਗ ਪੈਣਾ।
ਲਓ ਜੀ,
ਵੱਛੀ ਦੇਖੋ, ਇਸ ਸਾਈਡ ਨੂੰ ਕਰ ਲਈ ਨਰਮ ਤੋਂ, ਇਹਦਾ ਵੀ ਢਾਂਚਾ ਦੇਖ ਸਕਦੇ ਹੋ ਤੁਸੀਂ। ਦੰਦ ਕਨਫਰਮ ਕਰ ਲੈਂਦੇ, ਖੀਰੀ ਕਨਫਰਮ ਲਿਆ। ਇਹਨਾਂ ਦਾ ਚਾਅ ਸੁੱਖ ਚਾਹੀਦੀ ਛੇਤੀ ਪੂਰਾ ਕਰਨਾ, ਇਹਨਾਂ ਨੂੰ ਖੁੱਲੀਆਂ ਛੱਡਿਆ ਕਰਨਾ ਤਾਂ ਕਿ ਆਪਦਾ ਜਿੰਨੇ ਦਿਨ ਬਾਈ ਦੇ ਘਰ ਰੁਕਦੀਆਂ ਇਹ ਇੰਜੋਏ ਕਰਨ ਆਪਦਾ ਪੂਰਾ।
ਲਓ ਜੀ, ਪੂਰਾ ਬੋਡੀ weight again ਆ ਜੀ।
ਸਹੀ ਹੈ, ਪੂਰੀ ਸੰਭੀ ਹੋਈ ਵੈੜ, ਦੰਦੋਂ ਖੀਰੀ। ਦਸੰਬਰ ਮਹੀਨੇ 'ਚ ਢਾਈ ਕੁ ਮਹੀਨੇ ਬਾਕੀ ਹੈ ਤੇ ਤੁਸੀਂ ਇੱਕ ਮਹੀਨਾ ਨਾਲ ਜਨਵਰੀ ਦਾ ਜੇ ਐਡ ਕਰ ਲਓ, ਤਿੰਨ ਸਾਢੇ ਤਿੰਨ ਮਹੀਨੇ ਵੱਛੀ ਨੂੰ ਸਾਂਭ ਲੈਂਦੇ ਹੋ ਤਾਂ ਇਹ ਗੱਭਣ ਹੋ ਜਾਣਗੀਆਂ। ਇਹ ਵੀ ਪੂਰੀ ਸੰਭੀ ਹੋਈ ਵੱਛੀ ਹੈ। ਇਹ ਤੋਂ ਬਾਅਦ 'ਚ ਇੱਕ ਹੋਰ ਵੱਛੀ। ਅੱਜ ਦੀ ਵੀਡੀਓ ਦੇ ਮੈਂ ਮੰਨੂਗਾ ਵੀ ਸਾਰੇ ਹੀ ਨਾਗ ਇੱਕ ਦੂਜੇ ਨਾਲੋਂ ਚੜ੍ਹ ਕੇ ਹੀ ਹੈ, ਬਹੁਤ ਸੋਹਣੇ ਪਸ਼ੂ, ਬਹੁਤ ਸੋਹਣੀਆਂ ਵੱਛੀਆਂ। ਠੀਕ ਹੈ ਬਾਈ, ਓਕੇ। ਕਨਫਰਮ ਆ ਦੱਸੋ ਵੀ ਇਹ ਖੀਰੀ ਹੈ। ਸਟਰਕਚਰ ਦੇਖੋ ਵੱਛੀ ਦਾ, ਐਸੇ ਦਸੰਬਰ ਤੱਕ ਜਾਂਦਿਆਂ ਗੱਭਣ ਹੋਊਗੀ। ਇਹੋ ਜਿਹਾ ਢਾਂਚਾ ਹੈ, ਥੱਲੋਂ ਸਾਫ ਸੁਥਰੀ ਹੈ। ਸਾਰੀਆਂ ਵੱਛੀਆਂ ਬੜੀਆਂ ਸੋਹਣੀਆਂ ਦਿਸਦੀਆਂ ਆਉਂਦੀਆਂ ਜਿਵੇਂ ਜਿਵੇਂ ਆਪਾਂ ਲਾਸਟ ਨੂੰ ਜਾ ਰਹੇ ਹਾਂ। ਤੁਸੀਂ ਇਹ ਵੀ ਵੱਛੀ ਦੇਖ ਸਕਦੇ ਹੋ। ਰੰਗ ਰੂਪ ਵੀ ਨੋਟ ਕਰ ਲਿਆ ਕਰੋ, ਜਿਹੜੀਆਂ ਵਾਈਟ ਤੇ ਬਲੈਕ ਜ਼ਿਆਦਾ ਵੱਛੀਆਂ, ਇਹਨਾਂ ਦੀ ਮਾਰਕੀਟ ਥੋੜੀ ਵੱਧ ਰਹਿੰਦੀ ਹੈ। ਹਾਲਾਂਕਿ ਹਰੇਕ ਹੀ ਪਸ਼ੂ ਵਿਕਦਾ ਹੈ, ਨਰਮ ਕੋਈ ਨਹੀਂ ਰਹਿੰਦਾ ਵਿਕ।
ਬਾਈ ਜੀ ਆਹ ਹੁਣ ਆਪਾਂ ਸਾਹਮਣੇ ਫਿਰ ਰਹੇ ਹਾਂ, ਖੁਰਨੀ ਦਾ ਅੰਦਾਜ਼ਾ ਤੇ ਆਪ ਮੇਰੇ ਕੱਦ ਹਿਸਾਬ ਨਾਲ ਅੰਦਾਜ਼ਾ ਲਾ ਸਕਦੇ ਬਾਈ ਜੀ, ਹਨਾ ਜੀ।
ਹੂੰ ਸਹੀ। ਸੋ ਦੋਸਤੋ, ਖੁਰਨੀ ਤੋਂ ਅੰਦਾਜ਼ਾ ਹਾਈਟ ਦਾ ਲੱਗ ਜੂਗਾ ਵੱਛੀਆਂ ਦਾ। ਬਾਕੀ ਇਹ ਭਰਾ ਨਾਲ ਤੁਰ ਰਿਹਾ ਤਾਂ ਜੱਜਮੈਂਟ ਤੁਸੀਂ ਕਰੋਗੇ ਵੀ ਤੁਸੀਂ ਜਿਹੜੀ ਤਸਵੀਰ ਬਣਾ ਰਹੇ ਆ ਆਪਦੇ ਦਿਮਾਗ ਦੇ ਵਿੱਚ ਉਹ ਵੱਡੀ ਵੱਛੀ ਦੀ ਬਣਾ ਰਹੇ ਹੋ ਜਾਂ ਹਾਈਟ ਦੀ ਜੱਜਮੈਂਟ ਤਾਂ ਵੈਸੇ ਐਵੇਂ ਹੋ ਜਾਣੀ ਚਾਹੀਦੀ ਹੈ। ਲਾਸਟ ਉੱਤੇ ਵੱਛੀ ਤੁਹਾਨੂੰ ਇੱਕ ਹੋਰ ਦਿਖਾਉਣੇ ਆ। ਦੰਦ ਇਹਦੇ ਕਨਫਰਮ ਕਰ ਲੈਂਦੇ, ਖੀਰੀ ਕਨਫਰਮ ਹੈ। ਜਿਹਦੇ ਦੰਦ ਤੁਹਾਨੂੰ ਇਸ ਤਰ੍ਹਾਂ ਅਸੀਂ ਪੱਟ ਕੇ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ, ਤੁਹਾਨੂੰ ਨਹੀਂ ਪ੍ਰੋਪਰ ਦਿਸੇ, ਜੇ ਅਸੀਂ ਖੀਰੀ ਬੋਲਾਂਗੇ ਤੇ ਉਹ ਭਾਵੇਂ ਸਕਰੀਨਸ਼ਾਟ ਲਿਓ ਤੁਸੀਂ, ਉਹ ਖੀਰੀ ਹੋਊਗੀ। ਇਹਦਾ ਵੀ ਢਾਂਚਾ ਦੇਖ ਲਓ, ਕੱਦ ਕਾਠ ਬਹੁਤ ਸੋਹਣਾ ਵੱਛੀ ਦਾ, ਫੁੱਲ ਸੰਭੀ ਹੋਈ ਵੱਛੀ ਹੈ ਇਹ ਵੀ। ਸੋ ਇਹ ਨਗ ਤੁਹਾਨੂੰ ਜਿਹੜੇ ਅਸਰ ਵੱਛੀਆਂ ਸੀਗੀਆਂ, ਇੱਕੀ ਨਗ ਦਿਖਾਤੇ ਆ। ਇੱਕ ਤੁਹਾਨੂੰ ਗੱਭਣ ਵੱਛੀ ਦਿਖਾਉਣੀ ਆ ਲਾਸਟ ਉੱਤੇ, ਫਿਰ ਆਪਾਂ ਵੀਡੀਓ ਰੋਕਾਂਗੇ। ਦੰਦ ਪਹਿਲਾਂ ਕਨਫਰਮ ਹੋ ਜਾਣੇ ਆ, ਖੀਰੀ ਕਨਫਰਮ ਹੈ। ਨਿਰਮਲ ਬਾਈ, ਕਿੰਨੇ ਚਿਰ ਦੀ ਗੱਭਣ ਹੈ ਇਹ?
ਇਹ ਪੰਜ ਮੰਥ ਦੀ ਗੱਭਣ ਆ ਜੀ।
ਪੰਜ ਮਹੀਨਿਆਂ ਦੀ ਖੀਰੀ ਵੱਛੀ ਗੱਭਣ ਹੈ। ਚੈੱਕ ਪਾਸ ਤੁਸੀਂ ਇੱਥੇ ਵੀ ਕਰਾ ਸਕਦੇ ਹੋ। ਜਿਹੜਾ ਭਰਾ ਘਰੇ ਲਿਜਾ ਕੇ ਚੈੱਕ ਕਰਾਉਣੀ ਚਾਹੁੰਦਾ ਤਾਂ ਗੱਡੀ ਖੜੀ ਖੜੀ ਜਿੰਨਾ ਚਿਰ ਤੁਹਾਡੇ ਘਰੇ ਗੱਡੀ ਖੜੀ ਹੈ।
ਹੁਣ ਇਹ ਖੀਰੀਆਂ ਬੱਚੀਆਂ ਜੀ, ਉਹ ਦੇਖ ਲਓ ਤੇ ਮੇਰਾ ਹਾਈਟ ਵੇਖ ਲਓ ਜੀ, ਏਡੇ ਏਡੇ ਕੱਦ ਕਰ ਜਾਣੇ ਬੱਚੀਆਂ ਨੇ।
ਸਹੀ ਸਹੀ ਹੈ। ਸੋ ਦੋਸਤੋ, ਬਹੁਤ ਸੋਹਣੀ ਵੱਛੀ ਹੈ ਵੀ, ਇਹ ਦੰਦੋਂ ਖੀਰੀ ਹੈ ਤੇ ਪੰਜ ਮਹੀਨਿਆਂ ਦੀ ਗੱਭਣ ਹੈ। ਤੁਸੀਂ ਘਰੇ ਲਿਜਾ ਕੇ ਵੀ ਚੈੱਕ ਕਰਾ ਸਕਦੇ ਹੋ, ਪਰ ਜਿੰਨਾ ਚਿਰ ਤੁਹਾਡੇ ਘਰੇ ਜਿਹੜੀ ਗੱਡੀ ਇਹਨੂੰ ਛੱਡਣ ਜਾਊਗੀ ਉਹ ਖੜੀ ਰਹਿੰਦੀ ਹੈ। ਜਦੋਂ ਗੱਡੀ ਤੁਰ ਪੈਂਦੀ ਹੈ ਉਦੋਂ ਬਾਅਦ ਚ ਤੁਹਾਡਾ ਜਿਹੜਾ ਉਹ ਪਸ਼ੂ ਹੋਊਗਾ ਤੇ ਤੁਹਾਡੀ ਜ਼ਿੰਮੇਵਾਰੀ ਹੋਊਗੀ। ਸੋ ਅੱਜ ਦੀ ਵੀਡੀਓ ਦੇ ਬਹੁਤ ਸੋਹਣੇ ਨਾਗ ਤੁਹਾਨੂੰ ਦਿਖਾਤੇ, ਟੋਟਲ ਬਾਈ ਨਾਗ ਹੈ। ਇੱਕ ਚਾਹੀਦੀ ਇੱਕ ਖਰੀਦ ਲਿਓ, ਪੰਜ ਚਾਹੀਦੀਆਂ ਪੰਜ, ਪਰ ਆਉਣਾ ਇੱਥੇ ਪਊਗਾ। ਸਾਹਮਣੇ ਖੜ ਕੇ ਪਸ਼ੂ ਜ਼ਰੂਰ ਦੇਖਿਓ। ਧੰਨਵਾਦ ਵੀਡੀਓ ਦੇਖਣ ਲਈ।